B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਦੀ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Canada ਪੋਸਟ ਅਤੇ ਯੂਨੀਅਨ ਦੇ ਵਿਚਕਾਰ ਹੋਇਆ ਅਸਥਾਈ ਸਮਝੌਤਾ। ਪੀਐਮ ਕਾਰਨੀ ਨੇ ਅਮਰੀਕਾ ਦੇ ਲਈ Canada ਦਾ ਅਗਲਾ Ambassador ਕੀਤਾ ਨਿਯੁਕਤ। Calgary ਦੇ ਸੀ ਟ੍ਰੇਨ ਸਟੇਸ਼ਨ ਨੇੜੇ ਦੋ ਔਰਤਾਂ ਦੇ ਨਾਲ ਦੁਰਵਿਵਹਾਰ। B C ਦੇ Highways ਤੇ ਵਾਪਰੇ ਕਈ ਹਾਦਸੇ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Canada ਪੋਸਟ ਅਤੇ ਇਸ ਦੇ ਕਰਮਚਾਰੀਆਂ ਦੀ union Canadian Union of Postal Employees ਕਪ ਡਬਲਿਊ ਨੇ ਅਸਥਾਈ ਸਮਝੌਤੇ ਤੇ ਸਹਿਮਤੀ ਜਤਾ ਲਈ ਹੈ। ਦੋਨੋਂ ਧਿਰਾਂ ਨੇ ਕਿਹਾ ਹੈ ਕਿ ਰੈਟੀਫਿਕੇਸ਼ਨ ਪ੍ਰਕਿਰਿਆ ਦੌਰਾਨ ਨਾ ਤਾਂ ਹੜਤਾਲ ਹੋਵੇਗੀ ਅਤੇ ਨਾ ਹੀ ਲੌਕਆਊਟ। ਇਹ ਸਮਝੌਤੇ ਅਰਬਨ ਪੋਸਟਲ ਆਪਰੇਸ਼ਨਜ਼ ਅਤੇ ਰੂਰਲ ਅਤੇ ਸਬਰਬਨ ਮੇਲ ਕੈਰੀਅਰ ਯੂਨਿਟਸ ਤੇ ਲਾਗੂ ਹੋਣਗੇ। ਕਪ ਡਬਲਿਊ ਦੇ ਬੋਰਡ ਮੈਂਬਰਾਂ ਨੂੰ ਇਹ ਸਮਝੌਤੇ ਮਨਜ਼ੂਰ ਕਰਨ ਦੀ ਸਿਫਾਰਿਸ਼ ਕੀਤੀ ਗਈ ਅਤੇ ਰੈਟੀਫਿਕੇਸ਼ਨ ਵੋਟਾਂ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਹੋਣਗੀਆਂ। Canada ਪੋਸਟ ਦੇ ਮੁਤਾਬਕ ਸਮਝੌਤੇ ਅਨੁਸਾਰ ਪਹਿਲੇ ਸਾਲ ਸਾਢੇ ਛੇ ਫੀਸਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ, ਦੂਸਰੇ ਸਾਲ ਤਿੰਨ ਫੀਸਦੀ ਵਾਧਾ ਮਿਲੇਗਾ, ਜਦਕਿ ਤੀਸਰੇ ਤੋਂ ਪੰਜਵੇਂ ਸਾਲ ਤੱਕ ਵਾਧਾ ਸਾਲਾਨਾ ਮਹਿੰਗਾਈ ਦਰ ਦੇ ਅਨੁਸਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਫਾਇਦਿਆਂ ਦੇ ਵਿੱਚ ਸੁਧਾਰ ਅਤੇ ਹਫ਼ਤੇ ਦੇ ਅਖੀਰ ਦੇ ਵਿੱਚ ਪਾਰਸਲ ਡਿਲੀਵਰੀ ਮਾਡਲ ਵੀ ਸ਼ਾਮਿਲ ਹੈ। ਇਹ ਸਮਝੌਤੇ ਇਕੱਤੀ ਜਨਵਰੀ ਦੋ ਹਜ਼ਾਰ ਉਨੱਤੀ ਤੱਕ ਲਾਗੂ ਹੋਣਗੇ। ਕਪ ਡਬਲਿਊ ਦੇ ਪ੍ਰੈਜ਼ੀਡੈਂਟ ਦਾ ਕਹਿਣਾ ਹੈ ਕਿ ਨਤੀਜੇ ਪੋਸਟਲ ਕਰਮਚਾਰੀਆਂ ਦੀ ਏਕਤਾ ਅਤੇ ਤਾਕਤ ਨੂੰ ਦਰਸਾਉਂਦੇ ਹਨ। ਦੱਸ ਦਈਏ ਕਿ Canada ਪੋਸਟ ਅਤੇ ਯੂਨੀਅਨ ਦੇ ਵਿਚਕਾਰ ਪਿਛਲੇ ਦੋ ਸਾਲਾਂ ਤੋਂ ਤਣਾਅਪੂਰਨ ਗੱਲਬਾਤ ਜਾਰੀ ਹੈ। ਪਿਛਲੇ ਸਾਲ ਛੁੱਟੀਆਂ ਤੋਂ ਪਹਿਲਾਂ ਹੋਈ ਹੜਤਾਲ ਦੇ ਕਾਰਨ ਪਾਰਸਲ ਡਿਲੀਵਰੀ ਪ੍ਰਭਾਵਿਤ ਹੋਈ ਸੀ। ਇਸ ਸਮੇਂ Canada ਪੋਸਟ ਵਿੱਤੀ ਮੁਸ਼ਕਲਾਂ ਦੇ ਨਾਲ ਵੀ ਜੂਝ ਰਹੀ ਹੈ। ਨਵੰਬਰ ਦੇ ਵਿੱਚ ਜਾਰੀ ਰਿਪੋਰਟ ਦੇ ਮੁਤਾਬਕ ਕੰਪਨੀ ਨੂੰ ਪੰਜ ਸੌ ਇਕਤਾਲੀ ਮਿਲੀਅਨ ਡਾਲਰ ਦਾ ਘਾਟਾ ਹੋਇਆ ਹੈ, ਜੋ ਕਿ ਇਸ ਦੇ ਇਤਿਹਾਸ ਦਾ ਸਭ ਤੋਂ ਵੱਡਾ ਨੁਕਸਾਨ ਹੈ। ਇਸ ਸਾਲ ਜਨਵਰੀ ਦੇ ਵਿੱਚ ਮਿਲੇ ਇੱਕ ਬਿਲੀਅਨ ਡਾਲਰ ਦੇ ਫੈਡਰਲ ਕਰਜ਼ੇ ਦੇ ਬਾਵਜੂਦ ਕੰਪਨੀ ਨੂੰ ਸਾਲ ਦੇ ਅੰਤ ਤੱਕ ਘਾਟਾ ਪੈਣ ਦਾ ਖਤਰਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਗਲੋਬਲ ਇਨਵੈਸਟਮੈਂਟ ਬੈਂਕਰ ਅਤੇ ਪੈਨਸ਼ਨ ਫੰਡ ਮੈਨੇਜਰ ਮਾਰਕ ਵਾਈਸਮੈਨ ਨੂੰ ਵਾਸ਼ਿੰਗਟਨ ਦੇ ਵਿੱਚ Canada ਦਾ ਅਗਲਾ Ambassador ਨਿਯੁਕਤ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਦੇ ਦਫ਼ਤਰ ਮੁਤਾਬਕ ਵਾਈਸਮੈਨ ਪੰਦਰਾਂ ਫਰਵਰੀ ਤੋਂ ਆਪਣਾ ਅਹੁਦਾ ਸੰਭਾਲਣਗੇ। ਉਹਨਾਂ ਨੂੰ ਅਮਰੀਕਾ ਦੇ ਨਾਲ ਮੁਫਤ ਵਪਾਰ ਸਮਝੌਤੇ ਦੀ ਸਮੀਖਿਆ ਸੰਬੰਧੀ ਗੱਲਬਾਤ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਮਾਰਕ ਵਾਈਸਮੈਨ ਪ੍ਰਧਾਨ ਮੰਤਰੀ ਕਾਰਨੀ ਦੇ ਪੁਰਾਣੇ ਦੋਸਤ ਵੀ ਮੰਨੇ ਜਾਂਦੇ ਹਨ। ਉਹਨਾਂ ਨੇ ਕਾਰਨੀ ਦੀ ਲੀਡਰਸ਼ਿਪ ਮੁਹਿੰਮ ਦੇ ਦੌਰਾਨ ਵੱਧ ਤੋਂ ਵੱਧ ਸਾਢੇ ਸਤਾਰਾਂ ਸੌ ਡਾਲਰ ਦਾ ਦਾਨ ਕੀਤਾ ਸੀ ਅਤੇ ਨਾਲ ਹੀ ਪਿਛਲੇ ਅਪ੍ਰੈਲ ਦੇ ਵਿੱਚ ਹੋਈ ਫੈਡਰਲ ਚੋਣ ਮੁਹਿੰਮ ਦੌਰਾਨ ਲਿਬਰਲ ਪਾਰਟੀ ਨੂੰ ਵੀ ਸਾਢੇ ਸਤਾਰਾਂ ਸੌ ਡਾਲਰ ਦਾ ਯੋਗਦਾਨ ਦਿੱਤਾ ਸੀ। ਦੱਸ ਦਈਏ ਕਿ ਵਾਈਸਮੈਨ ਮੌਜੂਦਾ ਅਮਰੀਕੀ ਐਮਬੈਸਡਰ ਕਿਰਸਟਨ ਹਿਲਮੈਨ ਦੀ ਥਾਂ ਲੈਣਗੇ। ਹਿਲਮੈਨ ਨੇ ਇਸ ਮਹੀਨੇ ਆਪਣਾ ਅਹੁਦਾ ਛੱਡਣ ਦਾ ਐਲਾਨ ਕੀਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਨਵੀਂ ਟੀਮ ਅਗਲੇ ਸਾਲ ਹੋਣ ਵਾਲੀ Canada America Mexico agreement CUSMA ਦੀ ਸਮੀਖਿਆ ਤੇ ਧਿਆਨ ਕੇਂਦਰਿਤ ਕਰ ਸਕੇਗੀ। ਮਾਰਕ ਵਾਈਸਮੈਨ ਪ੍ਰਧਾਨ ਮੰਤਰੀ ਦੇ Canada ਅਮਰੀਕਾ ਸੰਬੰਧਾਂ ਦੇ ਲਈ ਵੀ ਕੌਂਸਲ ਦੇ ਮੈਂਬਰ ਵੀ ਹਨ। ਇਹ ਕੌਂਸਲ ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਬਣਾਈ ਗਈ ਸੀ, ਜਦੋਂ ਡੋਨਲਡ ਟਰੰਪ ਦੂਸਰੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਬਣਨ ਵਾਲੇ ਸਨ। ਟਰੂਡੋ ਨੇ ਵਾਈਸਮੈਨ ਨੂੰ ਇਸ ਕੌਂਸਲ ਦੇ ਵਿੱਚ ਸ਼ਾਮਲ ਨਹੀਂ ਕੀਤਾ ਸੀ, ਪਰ ਕਾਰਨੀ ਨੇ ਮਾਰਚ ਦੇ ਵਿੱਚ ਪ੍ਰਧਾਨ ਮੰਤਰੀ ਬਣਨ ਤੋਂ ਕੁਝ ਹੀ ਦਿਨਾਂ ਬਾਅਦ ਉਹਨਾਂ ਨੂੰ ਇਸ ਕੌਂਸਲ ਦੇ ਵਿੱਚ ਸ਼ਾਮਲ ਕਰ ਲਿਆ ਸੀ। Canadian Food Inspection Agency C F I A ਨੇ ਪਿਲਸਬਰੀ ਬ੍ਰਾਂਡ ਦੇ ਪੀਜ਼ਾ ਪੌਪਸ ਨੂੰ ਸੰਭਾਵਿਤ ਈ ਕੋਲਾਈ ਦੇ ਖਤਰੇ ਕਾਰਨ ਰਿਕਾਲ ਕਰਨ ਦਾ ਹੁਕਮ ਦਿੱਤਾ ਹੈ। C F I A ਮੁਤਾਬਕ ਪੈਪਰੋਨੀ ਅਤੇ ਬੇਕਨ ਪੀਜ਼ਾ ਪੌਪਸ ਦੇ ਸੱਤ ਸੌ ਸੱਠ ਗ੍ਰਾਮ ਅਤੇ ਦੋ ਪੁਆਇੰਟ ਪਚਾਸੀ ਕਿਲੋ ਦੇ ਪੈਕ ਪ੍ਰਭਾਵਿਤ ਹਨ, ਜਿਨ੍ਹਾਂ ਦੀ ਬੈਸਟ ਬਿਫੋਰ ਤਰੀਕ ਨੌਂ ਅਤੇ ਦਸ ਜੂਨ ਦੋ ਹਜ਼ਾਰ ਛੱਬੀ ਹੈ। ਇਸ ਤੋਂ ਇਲਾਵਾ pizza pops Supremo extreme pepperoni ਅਤੇ ਬੇਕਨ ਤੇ ਤਿੰਨ ਕਿਲੋਗ੍ਰਾਮ ਬਾਕਸ, ਜਿਨ੍ਹਾਂ ਦੀ ਬੈਸਟ ਬਿਫੋਰ ਤਰੀਕ ਦਸ ਤੋਂ ਬਾਰਾਂ ਜੂਨ ਦੋ ਹਜ਼ਾਰ ਛੱਬੀ ਹੈ, ਅਤੇ pizza pops Frank's red hot pepperoni ਤੇ ਤਿੰਨ ਸੌ ਅੱਸੀ ਗ੍ਰਾਮ ਪੈਕ ਵੀ ਇਸ ਰਿਕਾਲ ਦੇ ਵਿੱਚ ਸ਼ਾਮਿਲ ਹਨ। ਏਜੰਸੀ ਨੇ ਗਾਹਕਾਂ ਨੂੰ ਅਪੀਲ ਕੀਤੀ ਹੈ ਕਿ ਪ੍ਰਭਾਵਿਤ ਪ੍ਰੋਡਕਟਸ ਤੁਰੰਤ ਸੁੱਟ ਦਿੱਤੇ ਜਾਣ ਜਾਂ ਫਿਰ ਖਰੀਦੇ ਗਏ ਸਟੋਰ ਤੇ ਵਾਪਸ ਕਰ ਦਿੱਤੇ ਜਾਣ। C F I A ਨੇ ਚੇਤਾਵਨੀ ਦਿੱਤੀ ਹੈ ਕਿ ਇਨਫੈਕਟਡ ਫੂਡ ਦੇਖਣ ਜਾਂ ਫਿਰ ਸੁੰਘਣ ਦੇ ਵਿੱਚ ਖਰਾਬ ਨਹੀਂ ਲੱਗਦਾ, ਪਰ ਫਿਰ ਵੀ ਤੁਹਾਨੂੰ ਬਿਮਾਰ ਕਰ ਸਕਦਾ ਹੈ। ਈਕੋਲਾਈ ਇਨਫੈਕਸ਼ਨ ਦੇ ਕਾਰਨ ਉਲਟੀਆਂ, ਪੇਟ ਦਰਦ ਅਤੇ ਦਸਤ ਹੋ ਸਕਦੇ ਹਨ। ਗੰਭੀਰ ਮਾਮਲਿਆਂ ਦੇ ਵਿੱਚ ਇਲਾਜ ਦੀ ਜ਼ਰੂਰਤ ਵੀ ਪੈ ਸਕਦੀ ਹੈ। Greater Toronto area G T A ਦੇ ਵਿੱਚ ਨਸ਼ਾ ਤਸਕਰੀ ਅਤੇ ਗੈਰ ਕਾਨੂੰਨੀ ਹਥਿਆਰਾਂ ਦੇ ਨਾਲ ਸੰਬੰਧਿਤ ਇੱਕ ਜਾਂਚ ਤੋਂ ਬਾਅਦ ਪੁਲਿਸ ਨੇ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਕੁੱਲ ਚੌਂਤੀ ਦੋਸ਼ ਦਰਜ ਕੀਤੇ ਹਨ। ਪੁਲਿਸ ਦੇ ਮੁਤਾਬਕ ਇਹ ਜਾਂਚ ਦਸੰਬਰ ਦੋ ਹਜ਼ਾਰ ਚੌਵੀ ਵਿੱਚ Canada ਤੇ ਅਮਰੀਕਾ ਦੀਆਂ ਏਜੰਸੀਆਂ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ। ਇੱਕ ਸ਼ੱਕੀ ਵਿਅਕਤੀ ਤੇ ਬਾਰਡਰ ਪਾਰ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥਾਂ ਦਾ ਐਕਸਪੋਰਟ ਅਤੇ ਇੰਪੋਰਟ ਕਰਨ ਦੇ ਦੋਸ਼ ਹਨ। ਜਾਂਚ ਦੌਰਾਨ ਯਾਰਕ ਰੀਜਨ ਅਤੇ ਓਨਟਾਰੀਓ ਦੇ ਹੋਰ ਇਲਾਕਿਆਂ ਦੇ ਵਿੱਚ ਨਸ਼ਾ ਤਸਕਰੀ ਨਾਲ ਜੁੜੇ ਹੋਰਾਂ ਲੋਕਾਂ ਦੀ ਪਛਾਣ ਹੋਈ। ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੁਲਿਸ ਨੇ G T A ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੰਜ ਘਰਾਂ ਤੇ ਛਾਪੇ ਮਾਰੇ। ਇਸ ਦੌਰਾਨ ਪੁਲਿਸ ਨੇ ਵੱਡੀ ਮਾਤਰਾ ਦੇ ਵਿੱਚ ਮੈਥਾਫੈਂਟਮਿਨ, ਫੈਂਟਨਿਲ, ਕੋਕੇਨ, ਐਮਡੀਐਮਏ ਗੋਲੀਆਂ ਅਤੇ ਗੈਰ ਕਾਨੂੰਨੀ ਕੈਨਾਬਿਸ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਪੁਲਿਸ ਨੇ ਤਿੰਨ ਲੱਖ ਡਾਲਰ ਤੋਂ ਵੱਧ ਨਕਦ, ਤਿੰਨ ਹਥਿਆਰ ਅਤੇ ਗੋਲਾ ਬਾਰੂਦ ਅਤੇ ਇਸ ਦੇ ਨਾਲ ਹੀ ਦੋ ਗੱਡੀਆਂ ਵੀ ਜ਼ਬਤ ਕੀਤੀਆਂ ਗਈਆਂ ਹਨ। ਇਹ ਜਾਂਚ Ontario Provincial Police, American Drug Enforcement Administration ਅਤੇ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਓਨਟਾਰੀਓ ਦੇ ਸਹਿਯੋਗ ਦੇ ਨਾਲ ਕੀਤੀ ਗਈ। ਪੁਲਿਸ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਹਾਲੇ ਵੀ ਜਾਰੀ ਹੈ ਅਤੇ ਹੋਰ ਗ੍ਰਿਫਤਾਰੀਆਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸਾਊਥ ਵੈਸਟ CALGARY ਦੇ ਵਿੱਚ ਸ਼ਿਨੂਕ ਸੀ ਟ੍ਰੇਨ ਸਟੇਸ਼ਨ ਨੇੜੇ ਦੋ ਔਰਤਾਂ ਦੇ ਨਾਲ ਸੈਕਸ਼ੂਅਲ ਅਸੌਲਟ ਦੇ ਮਾਮਲੇ ਸਾਹਮਣੇ ਆਏ ਹਨ, ਜਿਸ ਤੋਂ ਬਾਅਦ CALGARY ਪੁਲਿਸ ਲੋਕਾਂ ਤੋਂ ਜਾਣਕਾਰੀ ਮੰਗ ਰਹੀ ਹੈ। ਪੁਲਿਸ ਮੁਤਾਬਕ ਇਹਨਾਂ ਦੋਨਾਂ ਘਟਨਾਵਾਂ ਦੇ ਵਿੱਚ ਅਸੌਲਟ ਇੱਕੋ ਹੀ ਸ਼ੱਕੀ ਵਿਅਕਤੀ ਦੇ ਵੱਲੋਂ ਕੀਤਾ ਗਿਆ। ਇਹ ਘਟਨਾਵਾਂ ਸ਼ਨੀਵਾਰ ਤੇਰਾਂ ਦਸੰਬਰ ਨੂੰ ਸ਼ਾਮ ਕਰੀਬ ਪੰਜ ਵਜੇ ਵਾਪਰੀਆਂ ਹਨ। ਪਹਿਲੀ ਘਟਨਾ ਕਰੀਬ ਪੌਣੇ ਪੰਜ ਵਜੇ ਵਾਪਰੀ, ਜਦੋਂ ਇੱਕ ਔਰਤ ਸਟੇਸ਼ਨ ਤੋਂ ਇੱਕ ਏ ਸਟਰੀਟ ਸਾਊਥ ਵੈਸਟ ਰਾਹੀਂ ਉੱਤਰ ਦੇ ਵੱਲ ਜਾ ਰਹੀ ਸੀ। ਪੁਲਿਸ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਦੀ ਜਾਂਚ ਦੌਰਾਨ ਪਤਾ ਲੱਗਾ ਕਿ ਕੁਝ ਮਿੰਟਾਂ ਬਾਅਦ ਉਸੇ ਇਲਾਕੇ ਦੇ ਵਿੱਚ ਇੱਕ ਹੋਰ ਔਰਤ ਦੇ ਨਾਲ ਵੀ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ। ਪੁਲਿਸ ਤੇਰਾਂ ਦਸੰਬਰ ਨੂੰ ਪੌਣੇ ਪੰਜ ਵਜੇ ਤੋਂ ਪੰਜ ਵਜੇ ਦਰਮਿਆਨ ਅਠਵੰਜਾ ਐਵਨਿਊ ਅਤੇ ਇੱਕ ਏ ਸਟਰੀਟ ਇਲਾਕੇ ਦੀ ਡੈਸ਼ ਕੈਮ ਫੁਟੇਜ ਦੀ ਮੰਗ ਕਰ ਰਹੀ ਹੈ। CALGARY ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਵੀ ਲੱਗਦਾ ਹੈ ਕਿ ਉਹ ਵੀ ਸੈਕਸ਼ੂਅਲ ਅਸੌਲਟ ਦਾ ਸ਼ਿਕਾਰ ਹੋਏ ਹਨ ਅਤੇ ਘਟਨਾ ਕਦੇ ਵੀ ਵਾਪਰੀ ਹੋਵੇ, ਉਸ ਦੀ ਰਿਪੋਰਟ ਕਰਨੀ ਚਾਹੀਦੀ ਹੈ। ਜਾਣਕਾਰੀ ਦੇਣ ਵਾਸਤੇ ਚਾਰ ਸੌ ਤਿੰਨ ਦੋ ਸੌ ਛਿਆਹਠ ਬਾਰਾਂ ਚੌਂਤੀ ਤੇ ਕਾਲ ਕੀਤੀ ਜਾ ਸਕਦੀ ਹੈ ਜਾਂ ਫਿਰ ਕ੍ਰਾਈਮ ਸਟਾਪਰਸ ਨੂੰ ਗੁਪਤ ਸੂਚਨਾ ਵੀ ਦਿੱਤੀ ਜਾ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਸ਼ਹਿਰ ਨੇੜੇ ਹਾਈਵੇ ਇੱਕ ਤੇ ਸੋਮਵਾਰ ਸਵੇਰੇ ਹੋਈ ਕਈ ਗੱਡੀਆਂ ਦੀ ਟੱਕਰ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਕਾਰਨ ਲੈਂਗਲੀ ਤੋਂ ਸਰੀ ਵੱਲ ਜਾਣ ਵਾਲੀ ਪੱਛਮੀ ਲੇਨ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ। B C highway patrol ਦੇ ਮੁਤਾਬਕ ਪੁਲਿਸ ਨੂੰ ਸਵੇਰੇ ਕਰੀਬ ਸਵਾ ਸੱਤ ਵਜੇ ਪੈਸੀਫਿਕ ਹਾਈਵੇ ਇੱਕ ਸੌ ਛਿਹੱਤਰ ਸਟਰੀਟ ਹਾਈਵੇ ਪੰਦਰਾਂ ਤੋਂ ਪੂਰਬ ਵੱਲ ਇਸ ਹਾਦਸੇ ਦੀ ਸੂਚਨਾ ਮਿਲੀ। ਮੌਕੇ ਤੇ ਐਮਰਜੈਂਸੀ ਟੀਮਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਅਤੇ ਟੁੱਟੀਆਂ ਹੋਈਆਂ ਗੱਡੀਆਂ ਅਤੇ ਫੈਲੇ ਹੋਏ ਮਲਬੇ ਨੂੰ ਹਟਾਉਣ ਦਾ ਕੰਮ ਕੀਤਾ ਗਿਆ। B C Emergency Health Service ਨੇ ਦੱਸਿਆ ਹੈ ਕਿ ਦੋ ਜ਼ਖਮੀ ਵਿਅਕਤੀਆਂ ਨੂੰ ਹਸਪਤਾਲ ਭੇਜਿਆ ਗਿਆ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਸਥਿਰ ਹੈ ਜਦਕਿ ਦੂਸਰੇ ਦੀ ਹਾਲਤ ਗੰਭੀਰ ਦੱਸੀ ਗਈ। ਬਾਅਦ ਦੇ ਵਿੱਚ ਪੁਲਿਸ ਨੇ ਪੁਸ਼ਟੀ ਕੀਤੀ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਹਾਦਸੇ ਦੇ ਕਾਰਨ ਹਾਈਵੇ ਨੂੰ ਪੂਰੀ ਤਰ੍ਹਾਂ ਬੰਦ ਕਰਨਾ ਪਿਆ ਅਤੇ ਡਰਾਈਵਰਾਂ ਨੂੰ ਦੋ ਸੌ ਸਟਰੀਟ ਲੈਂਗਲੀ ਦੇ ਵੱਲ ਮੋੜਿਆ ਗਿਆ। ਇਸ ਤੋਂ ਇਲਾਵਾ ਐਤਵਾਰ ਦੁਪਹਿਰ ਐਲੈਕਸ ਫਰੇਜ਼ਰ ਬ੍ਰਿਜ ਤੇ ਹੋਏ ਅੱਠ ਗੱਡੀਆਂ ਦੇ ਹਾਦਸੇ ਕਾਰਨ ਟ੍ਰੈਫਿਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਇਹ ਹਾਦਸਾ ਬ੍ਰਿਜ ਦੇ ਨਾਰਥ ਟਾਵਰ ਦੇ ਨੇੜੇ ਵਾਪਰਿਆ, ਜਿਸ ਤੋਂ ਬਾਅਦ ਉੱਤਰ ਵੱਲ ਜਾਣ ਵਾਲੀ ਆਵਾਜਾਈ ਨੂੰ ਸਿਰਫ ਇੱਕ ਲੇਨ ਤੱਕ ਸੀਮਿਤ ਕਰ ਦਿੱਤਾ ਗਿਆ। ਡਰਾਈਵ B C ਮੁਤਾਬਕ ਐਤਵਾਰ ਸ਼ਾਮ ਕਰੀਬ ਛੇ ਵਜੇ ਤੱਕ ਬ੍ਰਿਜ ਨੂੰ ਮੁੜ ਟ੍ਰੈਫਿਕ ਦੇ ਲਈ ਖੋਲ੍ਹ ਦਿੱਤਾ ਗਿਆ ਸੀ।
ALBERTA ਇਲੈਕਸ਼ਨ ਏਜੰਸੀ ਨੇ ਸੂਬੇ ਦੇ Canada ਤੋਂ ਅਲੱਗ ਹੋਣ ਦੇ ਨਾਲ ਸੰਬੰਧਿਤ ਪ੍ਰਸਤਾਵਿਤ ਰੈਫਰੈਂਡਮ ਸਵਾਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਰੈਫਰੈਂਡਮ ਦੇ ਲਈ ਮਨਜ਼ੂਰ ਕੀਤਾ ਗਿਆ ਸਵਾਲ ਇਹ ਹੈ ਕਿ ਕੀ ਤੁਸੀਂ ਸਹਿਮਤ ਹੋ ਕਿ ALBERTA ਸੂਬਾ CANADA ਦਾ ਹਿੱਸਾ ਨਾ ਰਹੇ ਅਤੇ ਇੱਕ ਆਜ਼ਾਦ ਦੇਸ਼ ਬਣ ਜਾਵੇ। ਇਲੈਕਸ਼ਨਜ਼ ALBERTA ਦੇ ਮੁਤਾਬਕ ਇਸ ਪ੍ਰਸਤਾਵ ਦੇ ਹਮਾਇਤੀ ਗਰੁੱਪ ALBERTA ਪ੍ਰੋਸਪੈਰਿਟੀ ਪ੍ਰੋਜੈਕਟ ਦੇ ਕੋਲ ਜਨਵਰੀ ਦੀ ਸ਼ੁਰੂਆਤ ਤੱਕ ਪਟੀਸ਼ਨ ਦੇ ਲਈ ਇੱਕ ਫਾਈਨੈਂਸ਼ੀਅਲ ਆਫੀਸਰ ਨਿਯੁਕਤ ਕਰਨ ਦਾ ਸਮਾਂ ਹੈ। ਇਸ ਤੋਂ ਬਾਅਦ ਦਸਤਖਤ ਇਕੱਠੇ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਸਕੇਗੀ। ਜੇਕਰ ਗਰੁੱਪ ਚਾਰ ਮਹੀਨਿਆਂ ਦੇ ਵਿੱਚ ਲਗਭਗ ਇੱਕ ਲੱਖ ਅਠੱਤਰ ਹਜ਼ਾਰ ਦਸਤਖਤ ਇਕੱਠੇ ਕਰ ਲੈਂਦਾ ਹੈ, ਤਾਂ ਇਹ ਮਸਲਾ ALBERTA ਵਾਸੀਆਂ ਸਾਹਮਣੇ ਰੈਫਰੈਂਡਮ ਦੇ ਰਾਹੀਂ ਰੱਖਿਆ ਜਾ ਸਕਦਾ ਹੈ। ਇਹ ਸਵਾਲ ਪਹਿਲਾਂ ਵੀ ਇਸੇ ਗਰੁੱਪ ਦੇ ਵੱਲੋਂ ਪੇਸ਼ ਕੀਤਾ ਗਿਆ ਸੀ, ਪਰ ਉਸ ਸਮੇਂ ਇਹ ਅਦਾਲਤੀ ਸਮੀਖਿਆ ਕਾਰਨ ਰੁਕ ਗਿਆ। ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ALBERTA ਸਰਕਾਰ ਨੇ ਰੈਫਰੈਂਡਮ ਦੇ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਹੈ, ਜਿਸ ਤੋਂ ਬਾਅਦ ਦੁਬਾਰਾ ਪਟੀਸ਼ਨ ਦਰਜ ਕੀਤੀ ਗਈ। CANADA ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਪ ਨੇ ਨਵੇਂ ਹੁਕਮ ਜਾਰੀ ਕੀਤੇ ਹਨ, ਜਿਨ੍ਹਾਂ ਦੇ ਅਧੀਨ ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਅਰਜ਼ੀਆਂ ਤੇ ਕੈਪ ਲਗਾਇਆ ਜਾਵੇਗਾ। ਸਰਕਾਰ ਦਾ ਮਕਸਦ ਦੋ ਹਜ਼ਾਰ ਛੱਬੀ ਵਿੱਚ ਇੰਟਰਨੈਸ਼ਨਲ ਵਿਦਿਆਰਥੀਆਂ ਦੀਆਂ ਅਰਜ਼ੀਆਂ ਦੀ ਗਿਣਤੀ ਲਗਭਗ ਤਿੰਨ ਲੱਖ ਦਸ ਹਜ਼ਾਰ ਤੱਕ ਰੱਖਣਾ ਹੈ। ਨਵੇਂ ਨਿਯਮਾਂ ਦੇ ਮੁਤਾਬਕ ਸਟੱਡੀ ਪਰਮਿਟ ਦੇ ਲਈ ਹੁਣ ਸੂਬਾ ਜਾਂ ਫਿਰ ਟੈਰੀਟੋਰੀਅਲ ਅਟੈਸਟੇਸ਼ਨ ਲੈਟਰ ਲਾਜ਼ਮੀ ਹੋਵੇਗਾ। ਇਸ ਲੈਟਰ ਦੇ ਵਿੱਚ ਵਿਦਿਆਰਥੀ ਦਾ ਨਾਮ, ਜਨਮ ਤਰੀਕ ਅਤੇ ਪਤਾ ਦਰਜ ਹੋਣਾ ਜ਼ਰੂਰੀ ਹੈ। ਫੈਡਰਲ ਸਰਕਾਰ ਨੇ ਦੱਸਿਆ ਹੈ ਕਿ ਅਗਲੇ ਸਾਲ ਇਮੀਗ੍ਰੇਸ਼ਨ ਯੋਜਨਾ ਦੇ ਅਧੀਨ ਇੱਕ ਲੱਖ ਪਚਵੰਜਾ ਹਜ਼ਾਰ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਦਾਖਲਾ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਮੰਤਰੀ ਡਿਆਪ ਨੇ ਸਟਾਰਟਅਪ ਵੀਜ਼ਾ ਅਤੇ ਸੈਲਫ ਇੰਪਲੋਇਡ ਲੋਕਾਂ ਦੇ ਲਈ ਪੀਆਰ ਦੀਆਂ ਅਰਜ਼ੀਆਂ ਵੀ ਇੱਕ ਜਨਵਰੀ ਤੋਂ ਕੁਝ ਸਮੇਂ ਦੇ ਲਈ ਰੋਕਣ ਦੇ ਹੁਕਮ ਜਾਰੀ ਕਰ ਦਿੱਤੇ ਹਨ। ਘਰੇਲੂ ਸਹਾਇਤਾ ਅਤੇ ਬੱਚਿਆਂ ਦੀ ਦੇਖਭਾਲ ਕਰਨ ਵਾਲੇ ਮਾਈਗ੍ਰੈਂਟ ਕੇਅਰ ਗਿਵਰਸ ਦੇ ਲਈ ਪੀਆਰ ਦੀ ਸਕੀਮ ਵੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਮੁੜ ਖੋਲ੍ਹਣ ਦੀ ਬਜਾਏ ਹੁਣ ਤੀਹ ਮਾਰਚ ਦੋ ਹਜ਼ਾਰ ਤੀਹ ਤੱਕ ਬੰਦ ਰਹੇਗੀ, ਜਦੋਂ ਤੱਕ ਮੰਤਰੀ ਦੇ ਵੱਲੋਂ ਕੋਈ ਨਵਾਂ ਹੁਕਮ ਨਹੀਂ ਆਉਂਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲੇ ਅਰਜ਼ੀਆਂ ਦੀ ਬੇਹੱਦ ਵੱਧ ਰਹੀ ਗਿਣਤੀ ਦੇ ਕਾਰਨ ਲਏ ਗਏ ਹਨ, ਜਿੱਥੇ ਹਾਲੇ ਵੀ ਕਈ ਅਰਜ਼ੀਆਂ ਪ੍ਰੋਸੈਸਿੰਗ ਦੇ ਅਧੀਨ ਹਨ। ਸਰਕਾਰੀ ਅੰਕੜਿਆਂ ਦੇ ਅਨੁਸਾਰ ਸਟਾਰਟਅਪ ਵੀਜ਼ਾ ਸਕੀਮ ਦੇ ਹੇਠ ਚੁਤਾਲੀ ਹਜ਼ਾਰ ਤੋਂ ਵੱਧ ਅਰਜ਼ੀਆਂ ਪਹਿਲਾਂ ਹੀ ਪੈਂਡਿੰਗ ਹਨ ਅਤੇ ਕੁਝ ਮਾਮਲਿਆਂ ਦੇ ਵਿੱਚ ਪ੍ਰੋਸੈਸਿੰਗ ਦਾ ਸਮਾਂ ਦਸ ਸਾਲ ਤੋਂ ਵੀ ਵੱਧ ਦਿਖਾਇਆ ਜਾ ਰਿਹਾ ਹੈ। ਟੋਰਾਂਟੋ ਪੁਲਿਸ ਨੇ ਇੱਕ ਤੀਹ ਸਾਲ ਦੀ ਔਰਤ ਦੀ ਹੱਤਿਆ ਦੇ ਮਾਮਲੇ ਵਿੱਚ ਇੱਕ ਸ਼ੱਕੀ ਵਿਅਕਤੀ ਦੀ ਪਹਿਚਾਣ ਕਰ ਲਈ ਹੈ ਅਤੇ ਉਸ ਦੇ ਖਿਲਾਫ ਫਸਟ ਡਿਗਰੀ ਮਰਡਰ ਲਈ CANADA ਵਾਈਡ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਪੁਲਿਸ ਦੇ ਮੁਤਾਬਕ ਟੋਰਾਂਟੋ ਦੀ ਤੀਹ ਸਾਲਾ ਹਿਮਾਂਸ਼ੀ ਖੁਰਾਣਾ ਦੇ ਗੁੰਮ ਹੋਣ ਦੀ ਰਿਪੋਰਟ ਸ਼ੁੱਕਰਵਾਰ ਉੱਨੀ ਦਸੰਬਰ ਨੂੰ ਰਾਤ ਕਰੀਬ ਦਸ ਵੱਜ ਕੇ ਇਕਤਾਲੀ ਮਿੰਟ ਤੇ ਦਰਜ ਕੀਤੀ ਗਈ ਸੀ। ਉਸ ਨੂੰ ਆਖਰੀ ਵਾਰ ਸਟ੍ਰੈਚਨ ਐਵਨਿਊ ਅਤੇ ਵੈਲਿੰਗਟਨ ਸਟਰੀਟ ਵੈਸਟ ਇਲਾਕੇ ਦੇ ਵਿੱਚ ਦੇਖਿਆ ਗਿਆ।
ਅਗਲੇ ਦਿਨ ਸ਼ਨੀਵਾਰ ਸਵੇਰੇ ਕਰੀਬ ਸਾਢੇ ਛੇ ਵਜੇ ਪੁਲਿਸ ਨੂੰ ਉਸੇ ਇਲਾਕੇ ਦੇ ਇੱਕ ਘਰ ਦੇ ਅੰਦਰ ਉਸ ਦੀ ਲਾਸ਼ ਮਿਲੀ ਅਤੇ ਇਸ ਮੌਤ ਨੂੰ ਹੋਮਿਸਾਈਡ ਐਲਾਨ ਕਰ ਦਿੱਤਾ ਗਿਆ। ਸੋਮਵਾਰ ਨੂੰ ਪੁਲਿਸ ਨੇ ਦੱਸਿਆ ਕਿ ਟੋਰਾਂਟੋ ਦਾ ਬੱਤੀ ਸਾਲਾ ਅਬਦੁਲ ਗਫੂਰੀ ਇਸ ਮਾਮਲੇ ਦੇ ਵਿੱਚ ਮੁੱਖ ਸ਼ੱਕੀ ਹੈ। ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੀੜਤਾ ਅਤੇ ਸ਼ੱਕੀ ਇੱਕ ਦੂਸਰੇ ਨੂੰ ਜਾਣਦੇ ਸਨ, ਪਰ ਉਹਨਾਂ ਦੇ ਰਿਸ਼ਤੇ ਬਾਰੇ ਹੋਰ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ B T V Broadcasting. Be positive, be yourself.